ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਕਰੇਪ ਸਿਲਕ ਦੇ ਘੱਗਰੇ ਦਿਖਾਉਣ ਲੱਗੀ ਹਾਂ ਤੇ ਇਹ ਘੱਗਰੇ ਸ਼ਾਪ ਤੇ ਰੱਖਣ ਲਈ ਬਣਾਏ ਆ ਕਿਸੇ ਨੇ, ਰੈਂਟ ਤੇ, ਜਿਵੇਂ ਸ਼ਾਪ ਵਾਲੇ ਰੈਂਟ ਤੇ ਦਿੰਦੇ ਆ, ਉਹ ਘੱਗਰੇ ਆ। ਤੇ ਇਹ 6 ਘੱਗਰੇ, ਜਿਨ੍ਹਾਂ 'ਚ ਤਿੰਨ ਵੱਡੇ ਘੱਗਰੇ ਆ, ਤਿੰਨ ਛੋਟੇ, ਤੇ ਇਹਨਾਂ ਦਾ ਸਟੱਫ ਹੈਗਾ ਕਰੇਪ ਸਿਲਕ। ਤੇ ਇਹ ਸਿੱਧੇ ਸਿੱਧੇ ਘੱਗਰੇ ਬਣਾਏ ਹੋਏ ਆ, ਓਲਡ ਸਟਾਈਲ ਕਟਿੰਗ ਵਾਲੇ ਘੱਗਰੇ ਨਹੀਂ ਹੈ। ਤੇ ਇਸ ਤਰ੍ਹਾਂ ਦੀਆਂ ਇਹਨਾਂ ਤੇ ਲੈਸਾਂ ਲੱਗੀਆਂ। ਇਹ ਵੱਡਾ ਘੱਗਰਾ ਸੀ ਪੈਰਟ ਕਲਰ ਦਾ। ਇਹ ਪਰਪਲ ਘੱਗਰਾ ਜਿਹੜਾ ਲਾਈਟ ਪਰਪਲ ਹੈਗਾ। ਇਹ ਵੀ ਵੱਡਾ ਘੱਗਰਾ ਹੈ ਤੇ ਇਹ ਯੈਲੋ ਕਲਰ ਦਾ ਘੱਗਰਾ ਵੀ ਵੱਡਾ ਹੈ। ਇਹ ਪੈਰਟ ਕਲਰ ਦਾ ਛੋਟਾ ਘੱਗਰਾ ਹੈ ਤੇ ਇਹ ਛੋਟਾ ਹੈਗਾ ਬਲੂ ਕਲਰ ਦਾ ਘੱਗਰਾ। ਇਹ ਜਿਵੇਂ 9-10 ਸਾਲ ਦੀਆਂ ਬੱਚੀਆਂ ਦੇ ਤਿੰਨ ਘੱਗਰੇ ਹੈਗੇ ਆ। ਇਹ ਯੈਲੋ ਵੀ ਛੋਟਾ ਘੱਗਰਾ ਹੈ। ਇਹਨਾਂ ਦਾ ਫਰਕ ਬਸ ਇਹੀ ਹੈ ਵੀ ਇਹ ਸਿੱਧੇ ਜਿਵੇਂ ਬੁਟੀਕ ਤੋਂ ਆਪਾਂ ਜਾਂ ਕਿਸੇ ਤੋਂ ਤਿਆਰ ਕਰਵਾਉਣੇ ਆ, ਉੱਦਾਂ ਦੇ ਘੱਗਰੇ ਆ, ਤੇ ਜਿਹੜੇ ਓਲਡ ਸਟਾਈਲ ਕਟਿੰਗ ਵਾਲੇ ਘੱਗਰੇ ਹੁੰਦੇ ਆ, ਉਹ ਮੈਂ ਆਰਡਰ ਤੇ ਤਿਆਰ ਕਰਦੀ ਆ। 12 ਮੀਟਰ ਤੋਂ ਲੈ ਕੇ 22 22, 25 25 ਮੀਟਰ ਤੱਕ ਦੇ ਤਿਆਰ ਹੁੰਦੇ ਆ। ਤੇ ਜਿਹੜਾ ਮੈਂ ਸਟੱਫ ਲਾਉਣੀ ਆ, ਸਾਰਿਆਂ ਦਾ ਸੇਮ ਹੀ ਹੈ, ਰੈਂਟ ਵਾਲੇ ਘੱਗਰਿਆਂ ਦਾ ਵੀ। ਇਹ ਪਹਿਲੀ ਵਾਰ ਮੈਂ ਬਣਾਏ ਆ ਕਿਸੇ ਨੂੰ ਸ਼ਾਪ ਤੇ ਰੱਖਣ ਲਈ ਜਿਹੜੇ ਬਣਾ ਕੇ ਦਿੱਤੇ ਆ, ਤੇ ਪਰ ਸਟੱਫ ਕਰੇਪ ਸਿਲਕ ਦਾ, ਕਿਉਂਕਿ ਜੇ ਆਪਾਂ ਸਾਟਨ ਸਿਲਕ ਦੇ ਕੱਪੜੇ ਦੇ ਘੱਗਰੇ ਬਣਾਵਾਂਗੇ ਤੇ ਵਾਰ-ਵਾਰ ਉਹ ਵਾਸ਼ ਕਰਨੇ ਪੈਂਦੇ ਆ, ਹਨਾ, ਤੇ ਉਹ ਸਹੀ ਨਹੀਂ ਬਣਦੇਗੇ ਸ਼ਾਪ ਤੇ ਰੱਖਣ ਲਈ। ਤੇ ਸੋ ਇਹ ਕਰੇਪ ਸਿਲਕ ਦੇ ਤੁਸੀਂ ਵੀ ਜੇ ਇਦਾਂ ਦੇ ਬਣਵਾਉਣੇ ਹੁੰਦੇ ਆ ਤਾਂ ਮੈਂ ਬਣਾ ਕੇ ਦੇ ਸਕਦੀ ਹਾਂ। ਤੇ ਮੇਰਾ ਨੰਬਰ ਮੈਂ ਵੀਡੀਓ ਦੇ ਵਿੱਚ ਮੈਂਸ਼ਨ ਕਰ ਦੂੰਗੀ, 6283166280 ਮੇਰਾ WhatsApp number ਹੈ, ਤੁਸੀਂ ਮੈਨੂੰ ਆਰਡਰ ਕਰ ਸਕਦੇ ਹੋ। ਤੇ ਪਹਿਲਾਂ ਮੈਂ ਜ਼ਿਆਦਾਤਰ ਸ਼ਾਪ ਵਾਲਿਆਂ ਦੇ ਘੱਗਰੇ ਨਹੀਂ ਬਣਾ ਕੇ ਦਿੰਦੀ ਸੀ, ਜਵਾਬ ਦੇ ਦਿੰਦੀ ਸੀ, ਕਿਉਂਕਿ ਮੇਰੇ ਘੱਗਰਿਆਂ ਦੀ ਫਲੇਅਰ ਹੋਰ ਤਰ੍ਹਾਂ ਦੀ ਹੁੰਦੀ ਹੈ, ਕਟਿੰਗ ਵਾਲੇ ਘੱਗਰੇ ਹੁੰਦੇ ਆ। ਪਰ ਇਸ ਵਾਰ ਮੈਂ ਸਿੰਪਲ ਘੱਗਰੇ ਬਣਾਏ ਆ। ਇਹ ਤਿੰਨ ਛੋਟੇ ਆ ਤੇ ਇਹ ਤਿੰਨ ਵੱਡੇ ਘੱਗਰੇ ਆ ਜੀ। ਵੀਡੀਓ ਵਧੀਆ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਧੰਨਵਾਦ, thank you.